ਦੇ ਕੋ ਖਿਸਾਨ ਹਲੇ ਬਾਰਡਰ ਤੇ ਨੇ ਸ਼ੰਭੂ ਤੇ ਨੇ ਔਰ ਉਹ ਏਰੀਏ ਤੇ ਨੇ ਜੋ ਪੰਜਾਬ ਦੀ ਧਰਤੀ ਆ ਸਰ ਜ਼ਮੀਨ ਪੰਜਾਬ ਦੀ ਔਰ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਹੁਣ ਪੰਜਾਬ ਦੀ ਉਹ ਧਰਤੀ ਤੇ ਆ ਕੇ ਜੇ ਕੋਈ ਸਾਡੇ ਕਿਸਾਨਾਂ ਨੂੰ ਜਾਂ ਕਿਸੇ ਵਸਨੀਕ ਨੂੰ ਕਿਸੇ ਤਰੀਕੇ ਦਾ ਵੀ ਨੁਕਸਾਨ ਪਹੁੰਚਾਵੇ ਤੇ ਫਿਰ ਉਹਦੇ ਤੇ ਕਾਰਵਾਈ ਬਣਦੀ ਕਾਰਵਾਈ ਕਿਹਨੇ ਕਰਨੀ ਹੈ ਮੁੱਖ ਮੰਤਰੀ ਨੇ ਮੁੱਖ ਮੰਤਰੀ ਉਹ ਮਨਿਸਟਰ ਮਗਰ ਹੋਮ ਮਿਨਿਸਟਰ ਸਾਹਿਬ ਕਿਸਾਨਾਂ ਨਾਲ ਬੈਠਦੇ ਜਰੂਰ ਨੇ ਮਗਰ ਇਸ ਗੱਲ ਦਾ ਜਵਾਬ ਅਜ ਤੱਕ ਨਹੀਂ ਦੇ ਰਹੇ ਮੈਨੂੰ ਇੱਕ ਵੀਡੀਓ ਮਿਲੀ ਹੈ ਜੀ ਮੈਂ ਬੜਾ ਹੈਰਾਨ ਹੋਇਆ ਕਿ ਵੇਖੋ ਹਲੇ ਮਗਰੇ ਬਾਰਡਰ ਤੇ ਪਤਾ ਨਹੀਂ ਕਿਹੜੀ ਮਿਲੀ ਭੁਗਤ ਹੈ ਫਿਕਸਡ ਮੈਚ ਚੱਲ ਰਿਹਾ ਕਿਸਾਨਾਂ ਨੂੰ ਪਰੇਚਾਨ ਤੇ ਮੂਰਖ ਬਣਾਉਣ ਦਾ ਕਿ ਇਹ ਤੇ ਕਾਰਵਾਈ ਕੁਝ ਹੋਵੇ ਅੱਜ ਸੋ ਤੋਂ ਪਹਿਲਾਂ ਤਾਂ ਮੈਂ ਜਿੱਥੇ ਪਰਿਵਾਰ ਨਾਲ ਇਹ ਦੁੱਖ ਸਾਂਝਾ ਕਰਦਾ ਕਿ ਸਾਡੇ ਸਤਿਕਾਰਯੋਗ ਬਜ਼ੁਰਗ ਬਾਪੂ ਗਿਆਨ ਸਿੰਘ ਹੋ ਰਹੇ ਜਿਨ੍ਹਾਂ ਨੇ ਪੰਜਾਬ ਦੀ ਕਿਸਾਨੀ ਖਾਤਰ ਦੇਸ਼ ਦੀ ਕਿਸਾਨੀ ਖਾਤਰ ਆਪ ਦੀ ਵੱਡੀ ਕੁਰਬਾਨੀ ਦਿੱਤੀ। ਕੋਈ ਗੱਲ ਸਰਕਾਰਾਂ ਨੂੰ ਵੀ ਇਸ ਗੱਲ ਤੋਂ ਸੰਕੋਚ ਕਰਨਾ ਚਾਹੀਦਾ ਕਹਿੰਦੇ ਨੇ ਦੋ ਤਿੰਨ ਡੈਥਾਂ ਜਿਹੜੀਆਂ ਹੋਈਆਂ ਨੇ ਕਿ ਹਾਰਟ ਅਟੈਕ ਕਰਕੇ ਮਗਰ ਇਹਦਾ ਕੋਈ ਪੋਸਟਮਾਰਟਮ ਜਾਂ ਕੋਈ ਉਹਦਾ ਮੈਡੀਕਲ ਉਹਦਾ ਉਹ ਨਹੀਂ ਕਰਾਇਆ ਕਿ ਵਾਕਈ ਡੈਥ ਦਾ ਕਾਰਨ ਕੀ ਹੈ ਜਿਵੇਂ ਮੈਨੂੰ ਵੀ ਇਸ ਗੱਲ ਦਾ ਪੁਲੇਖਾ ਸੀਗਾ ਕਿ ਸ਼ਾਇਦ ਇਹ ਡੈਥ ਹਾਰਟ ਅਟੈਕ ਨਾਲ ਹੋਈ ਆ ਮਗਰ ਜੋ ਉੱਥੇ ਸੱਜਣ ਜਿਵੇਂ ਆ ਪ੍ਰਧਾਨ ਸਾਹਿਬ ਜਗਤਾਰ ਸਿੰਘ ਜੀ ਉੱਥੇ ਰਹੇ ਆ ਜਾਂ ਕੁਸ਼ਵੀਰ ਸਿੰਘ ਜੀ ਉਹਨਾਂ ਦੇ ਭਤੀਜਾ ਸਾਹਿਬ ਇਹ ਸਾਰੇ ਦੱਸਦੇ ਆ ਕਿ ਉਹ ਬਹੁਤ ਵਧੀਆ ਸਿਹਤ ਹੀ ਤੰਦਰੁਸਤਨ ਕਾਰਨ ਹੈ ਕਿ ਜਿੰਨਾ ਅਥਰੂ ਗੈਸ ਉਥੇ ਸਿੱਟਿਆ ਗਿਆ ਹੁਣ ਹਰੇਕ ਦੇ ਫੇਫੜੇ ਏਡੇ ਕਾਬਲ ਨਹੀਂ ਕਿ ਉਹਨਾ ਧੂਆਂ ਲੈ ਕੇ ਵੀ ਉਹ ਆਪਦੀ ਸ਼ਰੀਰਿਕ ਤੌਰ ਤੇ ਫਿੱਟ ਰਹੇ ਔਰ ਇਹੀ ਕਾਰਨ ਬਣਿਆ ਕਿ ਸ਼ਾਇਦ ਜਿਹੜੀ ਡੈਥ ਦਾ ਕਾਰਨ ਬਣਿਆ ਔਰ ਇਹ ਗੱਲ بار بار ਉਠਾਈ ਜਾ ਰਹੀ ਆ ਜਿਹਦੇ ਬਾਰੇ ਨਾ ਤਾਂ ਪੰਜਾਬ ਸਰਕਾਰ ਕੁਝ ਕਹਿ ਰਹੀ ਹੈ ਤੇ ਨਾ हरियाणा सरकार तो तो चलो की आस ऐसी रखनी जी ना केंद्र दी सरकार इस गल ਨੂੰ ਅਡਰੈਸ ਕਰੇ ਦੇਖੋ ਕਿਸਾਨ ਹਲੇ ਬਾਰਡਰ ਤੇ ਨੇ ਸ਼ੰਭੂ ਤੇ ਨੇ ਔਰ ਉਹ ਏਰੀਏ ਤੇ ਨੇ ਜੋ ਪੰਜਾਬ ਦੀ ਧਰਤੀ ਆ ਸਰਜ਼ਮੀਨ ਪੰਜਾਬ ਦੀ ਔਰ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਹੁਣ ਪੰਜਾਬ ਦੀ ਉਹ ਧਰਤੀ ਤੇ ਆ ਕੇ ਜੇ ਕੋਈ ਸਾਡੇ ਕਿਸਾਨਾਂ ਨੂੰ ਜਾਂ ਕਿਸੇ ਵਸਨੀਕ ਨੂੰ ਕਿਸੇ ਤਰੀਕੇ ਦਾ ਵੀ ਨੁਕਸਾਨ ਪਹੁੰਚਾਵੇ ਤੇ ਫਿਰ ਉਹਦੇ ਤੇ ਕਾਰਵਾਈ ਬਣਦੀ ਹੈ ਕਾਰਵਾਈ ਕਿਹਨੇ ਕਰਨੀ ਹੈ ਮੁੱਖ ਮੰਤਰੀ ਨੇ ਮੁੱਖ ਮੰਤਰੀ ਉਹ ਮਨਿਸਟਰ ਮਗਰ ਹੋਮ ਮਿਨਿਸਟਰ ਸਾਹਿਬ ਕਿਸਾਨਾਂ ਨਾਲ ਬੈਠਦੇ ਜਰੂਰ ਨੇ ਮਗਰ ਇਸ ਗੱਲ ਦਾ ਜਵਾਬ ਅੱਜ ਤੱਕ ਨਹੀਂ ਦੇ ਰਹੇ ਅੱਜ ਮੇਰੇ ਕੋਲ ਮੈਂ ਕੁਝ ਪੱਤਰਕਾਰਾਂ ਨੂੰ ਵੀ ਮਿਲ ਕੇ ਆਇਆ ਇੱਥੇ ਆਉਣ ਤੋਂ ਪਹਿਲਾਂ ਮੈਨੂੰ ਇੱਕ ਵੀਡੀਓ ਮਿਲੀ ਹੈ ਜੀ ਮੈਂ ਬੜਾ ਹੈਰਾਨ ਹੋਇਆ ਕਿ ਵੇਖੋ ਹਲੇ ਇਹ ਗੱਲ ਇੱਥੇ ਨਿਬੜਦੀ ਨਹੀਂ ਆ 16 ਫਰਵਰੀ ਅੰਬਾਲਾ ਪੁਲਸ ਨੇ ਆ ਵੀਡੀਓ ਜਾਰੀ ਕੀਤੀ ਹੈ ਜੀ ਉਹਨਾਂ ਦੀ ਐਸਪੀ ਕਿਉਂਕਿ ਐਸਐਸਪੀ ਉੱਥੇ ਹੁੰਦਾ ਨਹੀਂ ਐਸਪੀ ਆ ਉਹਨਾਂ ਨੇ ਦੋ ਵੀਡੀਓ ਜਾਰੀ ਕੀਤੀ ਕਿ ਜਿਹੜੇ ਆਪਣੇ ਨੌਜਵਾਨ ਬੱਚੇ ਜਾਂ ਕਿਸਾਨ ਭਰਾ ਕਹਿ ਲਓ ਜਾਂ ਬਜ਼ੁਰਗ ਕਹਿ ਲਓ ਜਿਹੜੇ ਅੱਗੇ ਨੂੰ ਜਾਂਦੇ ਸਨ ਉਨ੍ਹਾਂ ਦੀ ਇਹਨਾਂ ਨੇ ਫਿਲਮਿੰਗ ਕੀਤੀ ਹੈ ਤੇ ਫਿਲਮਿੰਗ ਕਰਨ ਤੋਂ ਬਾਅਦ ਇਹ ਵੀਡੀਓ ਜਾਰੀ ਕਰ ਰਿਹਾ ਕਿ ਜੋ ਕੋਈ ਸਾਨੂੰ ਇਹਨਾਂ ਦੀ ਇਨਫਰਮੇਸ਼ਨ ਦਊਗਾ ਇਹਨਾਂ ਦੀ ਪਛਾਣ ਕਰੂਗਾ ਤੇ ਫਿਰ ਅਸੀਂ ਉਹਨਾਂ ਦਾ ਨਾਮ ਗੁਪਤ ਰੱਖਾਂਗੇ ਮਗਰ ਠੋਕ ਕੇ ਕਾਰਵਾਈ ਕਰਾਂਗੇ ਮਤਲਬ ਕਿ ਬੜੀ ਛੇਤੀ ਇਹ ਜਿਵੇਂ ਮੁੜ ਕੇ ਇੱਥੇ ਰੇਡਾਂ ਹੁੰਦੀਆਂ ਸੀ ਨਾ ਜੀ ਜਦੋਂ ਉਹ ਤੋਂ ਅੰਦਾਲ ਅੰਦੋਲਨ ਮੁੱਕਿਆ ਉਸ ਤੋਂ ਬਾਅਦ ਕਿੰਨਾ ਚਿਰ ਇੱਥੇ ਰੇਡਾਂ ਚੱਲਦੀਆਂ ਰਹੀਆਂ ਇਹਨਾਂ ਨੌਜਵਾਨਾਂ ਦੀ ਪਛਾਣ ਕਰਕੇ ਫਿਰ ਬਿਲਕੁਲ ਸਹੀ ਆਮਨੇ ਨਾ ਉਹਨਾਂ ਤੇ ਕਾਰਵਾਈ ਹੋਈ ਹੈ ਕਿਉਂਕਿ ਇਤਨੇ ਦਿਨ ਸੇ ਜੋ ਹੈ ਉਹਨਾਂ जा रही है के हमने और उनका जो तेरा फरवरी का फोच था जो कॉल थी उसके रिगार्डिंग जो है बातचीत भी करी गई तो प्रॉपर बैरिकेडिंग करके इनको रोका भी गया जहां हमारी पैरामिलिट्री फोर्स भी तैनात है और हमारी पुलिस फोर्स भी तैनात है रोकने तो के लिए क्योंकि दो में भी इस तरह का उत्पाद पहले हो चुका है तो उसके मद्देनजर पुलिस प्रशासन द्वारा जो इस बार थोड़ी अच्छे से प्रॉपर तैयारी करी गई थी लेकिन कुछ हमारे सामने ऐसे वीडियोस आए हैं जिसमें कि ये लोग पत्थर जो है तोड़ रहे हैं बैठ के और वहाँ जो है बॉर्डर पे ये लोग पत्थर लेके आए हैं इन्होंने पैरामिलिट्री फोर्सेस जो हमारी आगे लगी हुई थी और हमारे जो जवान हमारे ऑफिसर्स आगे लगे हुए थे उनके ऊपर पत्थरबाजी की है जिसमे से कुल हमारे 25 जवान जो है घायल हुए हैं एक डीएसपी रैंक जो हमारे अधिकारी हैं उनको भी पत्थर से ही चोट लगी थी और 25 में से हमारे सात जवान तो इसके हरियाणा पुलिस के हमारे 18 जवान हैं और सात जवान हमारे पैरा मिलिट्री फोर्सेस के हैं तो वो वीडियो जो है हमने जनहित में पुलिस प्रशासन की मदद के लिए जारी करी है ताकि हम पुलिस प्रशासन जो है सारा हरियाणा पुलिस की तरफ से हम अपील करना चाहते हैं कि भाई जो भी उत, जो पाक मचा रहे हैं अरुण के नाम पे जो अपने आप को ये बताते हैं कि हम ये आंदोलन लड़ रहे हैं तो जो आंदोलन के नाम पे उत्पात मचा रहे हैं जो पुलिस फोर्स के जिन्होंने पथराव कराया जो पत्थर तोड़-तोड़ के तैयारियां कर रहे हैं तो ये वीडियो इसीलिए जारी करा गया है पब्लिक के लिए कि हम इनकी पहचान करना चाहते हैं तो पब्लिक से अपील है आप इनकी पहचान करके हमें बताइए और जो भी जानकारी हमें देगा जानकारी की गुप्त रखी जाएगी और जो भी कड़ा से कड़ा जो ਹਮਾਰੀ ਤਰਫੋਂ ਸੇ ਐਕਸ਼ਨ ਹੋਗਾ ਇਨਕੇ ਖਿਲਾਫ ਨਹੀਂ ਉਹ ਕੁਛ ਇਨਕੀ ਬਾਤ ਚੀਤ ਨਹੀਂ ਉਸ ਠੀਕ ਹੈ ਤਾਂ ਕਿ ਕਠੀ ਤੋਂ ਕਠੀ ਕਾਰਵਾਈ ਹੋਊਗੀ ਉਹਨ ਮੈਂ ਭਗਵੰਤ ਮਾਨ ਨੂੰ ਸਿੱਧਾ ਮੇਰਾ ਸਵਾਲ ਹੈ ਕਿ ਭਾਈ ਬਾਰਡਰ ਤੋਂ ਟੱਪੇ ਨਹੀਂ ਤੇ ਪੰਜਾਬ ਦੀ ਧਰਤੀ ਤੇ ਆ ਕੇ ਹਰਿਆਣਾ ਪੁਲਿਸ ਤਾਂ ਕਾਰਵਾਈ ਕਰਨ ਲਈ ਉਹਨਾਂ ਨੇ ਪ੍ਰੈਸ ਨੋਟ ਵੀ ਜਾਰੀ ਕਰਤਾ ਐਸਪੀ ਨੇ ਬਿਆਨ ਵੀ ਦੇਤਾ ਤੇ ਸਾਡਾ ਭਗਵੰਤ ਮਾਨ ਕਦੇ ਲਈ ਸੁੱਤਾ ਪਿਆ ਜਿਹੜੇ ਅਥਰੂ ਗਾਇਸ ਮੈਨੂੰ ਅੱਜ ਚਲੋ ਮੈਂ ਇਹਨਾਂ ਨੂੰ ਵੀ ਪੁੱਛਿਆ ਕਹਿੰਦੇ ਕੋਈ ਹਿਸਾਬ ਹੀ ਨਹੀਂ ਜੋ ਮੈਂ ਹੋਰ ਪੁੱਛ ਕੇ ਆਇਆ ਹਾਂ ਕੋਈ ਗਿਣਤੀ ਕਹਿ ਰਿਹਾ ਜੀ 100 ਦੇ ਹਜ਼ਾਰ ਦੇ ਨੇੜੇ ਤੇੜੇ ਕੋਈ 500 ਕਹਿ ਰਿਹਾ ਕੋਈ ਹਜ਼ਾਰ ਕਹਿ ਰਿਹਾ ਫਿਰ ਰਬੜ ਬੁਲੇਟ ਰਬੜ ਬੁਲੇਟ ਜਿਹੜੀਆਂ ਬੰਦ ਹੋ ਗਈਆਂ ਨੇ ਜਿਹੜਾ ਜੰਮੂ ਕੁਸ਼ਵੀਰ ਇੰਨਾ ਰੌਲਾ ਪਿਆ ਸੀਗਾ ਕਿ ਇਹ ਜਿਹਦੇ ਵੱਜ ਜਾਂਦੀਆਂ ਨੇ ਜੇ ਕਿਸੇ ਦੇ ਅੱਖ 'ਚ ਵੱਜ ਗਈ ਉਹਦੀ ਅੱਖ ਹੀ ਚਲੀ ਜਾਂਦੀ ਹੈ ਉਹ ਦੇਖ ਨਹੀਂ ਸਕਦਾ ਜਿਹੜੀਆਂ ਗੱਡੀਆਂ ਉੱਥੇ ਖਲੋਤੀਆਂ ਨੇ ਉਹ ਵੀ ਮੈਂ ਵੀਡੀਓ ਬੜੀ ਛੇਤੀ ਉਹਨਾਂ ਜਾਰੀ ਕਰੂੰਗਾ ਉਹ ਗੱਡੀਆਂ ਤਾਂ ਜੰਮੂ ਕਸ਼ਮੀਰ ਦੇ ਨੰਬਰ ਦੀਆਂ ਨੇ ਮਤਲਬ ਜਿਹੜੀ ਜੰਮੂ ਕਸ਼ਮੀਰ ਬੈਨ ਹੋ ਗਈ ਚੀਜ਼ ਉਹ ਲਿਆ ਕੇ ਤੁਸੀਂ ਆਰਡਰ ਦੇ ਪਾਰ ਉੱਥੇ ਲਾਤੀ ਤੇ ਛਿੱਟੀ ਪੰਜਾਬ 'ਚ ਜਾਂਦੇ ਹੋ ਪੰਜਾਬ 'ਚ ਜੇ ਕੋਈ ਲੌਨ ਆਰਡਰ ਦੀ ਸਥਿਤੀ ਹੈ ਤੇ ਭਗਵੰਤਮਾਨ ਦੱਸੇ ਨਾ ਭਗਵੰਤਮਾਨ ਤਾਂ ਕਹਿੰਦਾ ਸਭ ਠੀਕ ਆ ਤੇ ਜੇ ਸਭ ਠੀਕ ਆ ਜਿਹੜੇ ਨੁਕਸਾਨੇ ਜਾ ਰਹੇ ਜਿਹੜੇ ਫੱਟਰ ਹੋ ਰਿਹਾ ਜਿਨ੍ਹਾਂ ਦੇ 100 ਤੋਂ ਵੱਧ ਜਿਨ੍ਹਾਂ ਦਾ ਤੁਸੀਂ ਇਲਾਜ ਕਰ ਰਹੇ ਹੋ ਉਹ ਕਿਹੜੀ ਤਾਕਤ ਨਾਲ ਕਿਹੜੇ ਅਸਮਾਨ ਤੋਂ ਧਰਤੀ ਤੇ ਕਿਹੜੀ ਅਸਮਾਨਾ ਤੋਂ ਧਰਤੀ ਤੇ ਇਹ ਜੀ ਤਾਕਤ ਡਿੱਗੀ ਆ ਜਿਹੜੇ ਉਹਨਾਂ ਨੂੰ 100 ਨੂੰ ਫੱਟਰ ਕਰ ਗਈ ਆ ਤੇ ਜੇ 100 ਬੰਦਾ ਫੱਟਰ ਹੋਇਆ ਤੇ ਪਰਚਾ ਨਹੀਂ ਪੰਡਦਾ ਪਿੰਡ 'ਚ ਇੱਕ ਹੋ ਜੇ ਤੇ ਤਾਂ ਪਰਚਾ ਹੋ ਜਾਂਦਾ ਮਗਰ ਇਹ ਬਾਰਡਰ ਤੇ ਪਤਾ ਨਹੀਂ ਕਿਹੜੀ ਮਿਲੀ ਭੁਗਤ ਹੈ ਫਿਕਸਡ ਮੈਚ ਚੱਲ ਰਿਹਾ ਕਿਸਾਨਾਂ ਨੂੰ ਪਰੇਚਾਨ ਤੇ ਮੂਰਖ ਬਣਾਉਣ ਦਾ ਕੀ ਇਹ ਤੇ ਕਾਰਵਾਈ ਕੋਈ ਨਹੀਂ ਹੋ ਰਹੀ ਔਰ ਮੈਂ ਐਚੇਲੀ ਕਹੀ ਨਾ ਕਿ ਇਹ ਭਗਵੰਤ ਮਾਨ ਜੀ ਕੇਜਰੀਵਾਲ ਸਾਹਿਬ ਮੈਂ ਕੱਲ ਪਰਸੋਂ ਆ ਟਵੀਟ ਵੀ ਆਪਦੀਆਂ ਪਾਈਆਂ ਸਨ ਇਹਨਾਂ ਨੇ 21 ਚ ਕਿ ਆਪਣਾ ਸਰਕਾਰ ਬਣਨ ਤੋਂ ਪਹਿਲਾਂ 21 ਚ ਕਿਹਾ ਸੀ ਕੈਪਟਨ ਅਮਰਿੰਦਰ ਨੂੰ ਜੀ ਕਿ ਜੇ ਸੈਂਟਰ ਸਰਕਾਰ ਨਹੀਂ ਦਿੰਦੀ ਐ ਐਮਐਸਪੀ ਤੇ ਕੈਪਟਨ ਦਵੇ ਨਹੀਂ ਕੈਪਟਨ ਦਿੰਦਾ ਤੇ ਲਾਂਬੇ ਹੋਵੇ ਤੇ ਅਸੀਂ ਦਵਾਂਗੇ ਕਿ ਭਾਈ ਹੁਣ ਤਾਂ 2 ਸਾਲ ਤੋਂ ਵੀ ਸਰਕਾਰ ਆਇਆ ਨੂੰ ਹੋ ਗਈ ਤੁਸੀਂ ਮੁਖਬਰੀ ਵੀ ਕਰ ਰਹੇ ਹੋ ਇਥੋਂ ਜਿੰਨੇ ਬੰਦੇ ਜਾ ਰਹੇ ਮੈਂ ਤੁਹਾਨੂੰ ਅੱਜ ਦੱਸ ਰਿਹਾ ਉਹਨਾਂ ਦੀ ਸਾਰਿਆਂ ਦੀ ਇੰਟੈਲੀਜੈਂਸ ਰਿਪੋਰਟ ਕੋਈ ਹੋਰ ਨਹੀਂ ਭਗਵੰਤਮਾਨ ਦੇ ਰਿਹਾ ਇਸ ਲਈ ਮੁਖਬਰੀ ਦਾ ਕੰਮ ਵੀ ਭਗਵੰਤਮਾਨ ਕਰ ਰਿਹਾ ਟਾਉਟੀ ਵੀ ਕਰ ਰਿਹਾ ਹੁਣ ਜੇ ਮਸਲਾ ਹੱਲ ਨਾ ਹੋਇਆ ਤੇ ਫਿਰ ਮੈਂ ਤਾਂ ਟਾਉਟੀ ਕਹੂੰਗਾ ਨਾ ਜੀ ਉਹਨੂੰ ਸਭ ਤੋਂ ਵੱਡਾ ਧਰੋ ਉਸ ਲਈ ਮੈਂ ਪਹਿਲੇ ਦਿਨ ਤੋਂ ਇਹ 13 ਤਰੀਕ ਤੋਂ ਮੈਨੂੰ ਲੱਗਦਾ ਜਿਸ ਦਿਨ ਪਹਿਲੇ ਦਿਨ 13 ਤਰੀਕ ਦੀ ਗੱਲ ਹੈ ਜੀ 13 ਤਰੀਕ ਤੋਂ ਮੈਂ ਮੰਗ ਕਰ ਰਿਹਾ ਕੀ ਪੰਜਾਬ ਦੀ ਧਰਤੀ ਤੇ ਆ ਕੇ ਜੋ ਇਹ ਅਤਰੂ ਗੈਸ ਜੋ ਰਬੜ ਬੁਲੇਟ ਦਾ ਇਸਤੇਮਾਲ ਹੋਇਆ ਇਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਏ ਡੀਜੀਪੀ ਸਾਹਿਬ ਦੀ ਫੋਟੋ ਜਨਤਕ ਹੋਈ ਹੈ ਉੱਥੇ ਫਿਰਦੇ ਰਹੇ ਐ ਐਸਐਸਪੀ ਉੱਥੇ ਫਿਰਦਾ ਰਿਹਾ ਮਗਰ ਪਤਾ ਨਹੀਂ ਕਾਦੇ ਇਹ ਉੱਥੇ ਮੂਰਤ ਦਰਸ਼ਕ ਬਣੇ ਬੋਲਦੀ ਕੁਝ ਨਹੀਂ ਦਿਸਦਾ ਕੁਝ ਨਹੀਂ ਸੁਣਦਾ ਕੁਝ ਨਹੀਂ ਇਤੋਂ ਮੈਨੂੰ ਸ਼ੱਕ ਹੋ ਗਿਆ ਕਿ ਭਾਈ ਪੰਜਾਬ ਦਾ ਮੁੱਖ ਮੰਤਰੀ ਇੱਕ ਫਿਕਸਡ ਮੈਚ ਖੇਡ ਰਿਹਾ ਹੈ ਔਰ ਇਹ ਇਸ ਗੱਲ ਤੋਂ ਬੜਾ ਸਪਸ਼ਟ ਇੰਟਰਨੈਟ ਤੱਕ ਵੀ ਬੰਦ ਕਰ ਦਿੱਤੇ ਕਿ ਨੇ ਲੋਕ ਵਿਚਾਰੇ ਸੜਕਾਂ ਤੇ ਆ ਗਿਆ ਆਪਣੇ ਪਰੋਬਾਰ ਕਰ ਰਹੇ ਨੇ ਜਿਹੜੇ ਕੋਈ ਇੰਟਰਨੈਟ ਦੇ ਵੀ ਇਹ ਹੈ ਜੀ ਇੱਕ ਪਾਸੇ ਐਗਜ਼ਾਮ ਹੈ ਬੱਚਿਆਂ ਦੇ ਅੱਜ ਕੱਲ ਸਾਰਾ ਕੁਝ ਹੀ ਆਨਲਾਈਨ ਹੈ ਜਿਨੇ ਬੱਚੇ ਨੇ ਵੀ ਕੋਈ ਚੀਜ਼ ਵੇਖਣੀ ਹੈ ਸਮਝਣੀ ਆਪਦੇ ਟੈਸਟ ਖਾਤਰ ਉਹਨੇ ਆਨਲਾਈਨ ਜਾਣਾ ਤੇ ਫਿਰ ਇਹ ਕਾਹਦਾ ਐਗਜ਼ਾਮ ਆ ਤੁਸੀਂ ਸੱਤ ਜ਼ਿਲ੍ਹਿਆਂ ਦਾ ਇੰਟਰਨੈਟ ਬੰਦ ਕਰਤਾ ਬਾਕੀ ਕਾਰੋਬਾਰ ਨੁਕਸਾਨ ਹੈ ਹਰ ਤਰੀਕੇ ਦਾ ਨੁਕਸਾਨ ਹੈ ਉਹ ਅਡਗਲ ਬੱਚਿਆਂ ਦੇ ਭਵਿੱਖ ਦਾ ਵੀ ਨੁਕਸਾਨ ਉੱਤੇ ਵੀ ਸਾਡੇ ਮੁੱਖ ਮੰਤਰੀ ਸਾਹਿਬ ਚੁੱਪ ਔਰ ਇੰਟਰਨੈਟ ਬੰਦ ਕਰਨਾ ਇਹ ਸਪਸ਼ਟ ਸੰਕੇਤ ਦਿੰਦਾ ਕਿ ਨਹੀਂ ਹਾਲਾਤ ਠੀਕ ਜੇ ਹਾਲਾਤ ਨਹੀਂ ਠੀਕ ਤੇ ਮੁੱਖ ਮੰਤਰੀ ਕਾਰਵਾਈ ਕਿਉਂ ਨਹੀਂ ਕਰ ਰਿਹਾ ਜਿਹੜੇ ਹਾਲਾਤ ਵਿਗਾੜ ਰਹੇ ਮਗਰ ਇਹਦੇ ਤੇ ਕੋਈ ਜਵਾਬ ਨਹੀਂ ਕੋਈ ਟਿੱਪਣੀ ਨਹੀਂ ਇਸ ਤੋਂ ਹੀ ਮੈਨੂੰ ਸ਼ੱਕ ਦੇ ਘੇਰੇ ਚ ਮੈਂ ਮੁੱਖ ਮੰਤਰੀ ਨੂੰ ਲਿਆਉਣਾ ਕਿ ਮੁੱਖ ਮੰਤਰੀ ਸਾਹਿਬ ਦੀ ਮੰਨਛਾ ਸਾਫ ਨਹੀਂ ਜਿਹੜਾ ਕਹਿੰਦਾ ਸੀ ਐਮਐਸਪੀ ਸੈਂਟਰ ਨਹੀਂ ਦਊਗੀ ਅਸੀਂ ਦਵਾਂਗੇ ਹੁਣ ਭਾਈ ਤੇਰੀ ਅਨਮੋਲ ਕਗਨਮਾਨ ਬੋਲੀਏ ਕਹਿੰਦੀ 50 ਮਿੰਟਾਂ ਚ ਦਵਾਂਗੇ ਉਹ ਮੰਤਰੀ ਹੁਣ ਕੋਈ ਆਉਂਦਾ ਹੀ ਨਹੀਂ ਗੱਲ ਤੇ ਔਰ ਜਿਹੜੀ ਕਿਸਾਨਾ ਔਰ ਇੰਨਾ ਗੱਲਾਂ ਤੇ ਇਹ ਮਤਲਬ ਵੀਡੀਓ ਤਾਂ ਹੁਣ ਬੜੀ ਵਾਇਰਲ ਹੋ ਗਈ ਆ ਬਾਰ-ਬਾਰ ਮੈਂ ਵੀ ਪੋਸਟ ਕੀਤੀ ਆ ਵਿਦ ਪਾਰਲੀਮੈਂਟ ਚ ਐਸ ਐਮ ਪੀ ਭਗਵੰਤ ਮਾਨ ਜੀ ਬੋਲੇ ਕਿ ਇਹਨੂੰ ਲੀਗਲ ਗਾਰੰਟੀ ਬਣਾਓ ਤੇ ਭਾਈ ਹੁਣ ਤੂੰ ਕਿਉਂ ਕਿਸਾਨਾਂ ਨੂੰ ਨਾ ਸਮਝਾ ਸੈਂਟਰ ਨੂੰ ਸਮਝਾ ਜਾਂ ਆਪ ਸਮਝ ਔਰ ਜੋ ਪੰਜਾਬ ਦੀ ਧਰਤੀ ਤੇ ਆ ਕੇ ਕਿਸੇ ਪੰਜਾਬੀ ਦਾ ਕਿਸੇ ਮਛਨੀਕ ਦਾ ਦੇਸ਼ ਦੇ ਕਿਸੇ ਨਾਗਰਿਕ ਦਾ ਨੁਕਸਾਨ ਹੋਇਆ ਉੱਤੇ ਬਣਦੀ ਕਾਰਵਾਈ ਕਰੋ ਲਾਅ ਤਾਂ ਇੱਕੋ ਹੀ ਹੈ ਨਾ ਜੀ ਜੇ ਪਿੰਡ 'ਚ ਕਿਸੇ ਤੇ ਛੱਟਪੇਟ ਲੱਗ ਜਾਏ ਉੱਤੇ ਕਾਨੂੰਨ ਹੈ ਤੁਸੀਂ ਪੰਜਾਬ ਪੁਲਿਸ ਲਾਗੂ ਕਰੋਗੇ ਤੇ ਜਿਹੜਾ ਸ਼ੰਭੂ ਬਾਰਡਰ ਤੋਂ ਉਰਾ ਉਰਾ ਕੰਮ ਹੋ ਰਿਹਾ ਉਹ ਤੇ ਵੀ ਲਾਗੂ ਕਰੋ ਦਿਓ ਪਰਚੇ ਮਗਰ ਨਹੀਂ ਦਿੰਦੇ ਸ਼੍ਰੋਮਣੀ ਅਕਾਲੀ ਦਰ ਕੀ ਸਟੈਂਡਡ ਇਹ ਤੇ ਕੋ ਸਭ ਤੋਂ ਪਹਿਲਾਂ ਤਾਂ ਜਿੱਥੇ ਮੈਂ ਇਹਨਾਂ ਪਰਿਵਾਰਾਂ ਨਾਲ ਨੁਕਸਾਨਜਾ ਕਰਨਾ ਆਸਤੇ ਆਇਆ ਹਾਂ ਔਰ ਕਿਸਾਨੀ ਮੁੱਦੇ ਤੇ ਅਸੀਂ ਬੜੇ ਸਪਸ਼ਟ ਰੂਪ ਤੇ ਆਪ ਦਾ ਸਟੈਂਡ ਕਲੀਅਰ ਕੀਤਾ ਕਿ ਅਸੀਂ ਕਿਸਾਨ ਨਾਲ ਖਲੋਤੇ ਆਂ ਔਰ ਅਸੀਂ ਚਾਹੁੰਦੇ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਮਗਰ ਜਿਹੜੀ ਟੌਟੀ ਹੋ ਰਹੀਆਂ ਜਿਹੜੀ ਫਿਕਸਡ ਮੈਚ ਖੇਡਿਆ ਜਾ ਰਿਹਾ ਔਰ ਨੁਕਸਾਨ ਕੇਵਲ ਤੇ ਕੇਵਲ ਖੇਤ ਮਜ਼ਦੂਰ ਦਾ ਤੇ ਕਿਸਾਨ ਦਾ ਕੀਰਚੇ ਹੋਣਾ ਉਸ ਗੱਲ ਦੇ ਮੈਂ ਸਮਝਦਾ ਕਿ ਪਬਲਿਕ ਡੋਮੇਨ ਚ ਵੀ ਆਉਣੀ ਚਾਹੀਦੀ ਤੇ ਮੈਂ ਉਹਦੇ ਖਿਲਾਫ ਕਿਉਂਕਿ ਭਗਵੰਤਮਾਨ ਦੀ ਮਨਸ਼ਾ ਸਾਫ਼ ਨੇ ਸਾਫ਼ ਮਨਸ਼ਾ ਹੁੰਦੀ ਤੇ ਆਪਦੇ ਕਿਸਾਨ ਭਰਾਵਾਂ ਨਾਲ ਖੇਤ ਮਜ਼ਦੂਰ ਭਰਾਵਾਂ ਨਾਲ ਖਲੋਵੇ ਤੇ ਪਰਚਾ ਦਵੇ ਜਿਹੜਾ ਉੱਥੋਂ ਚਲਾ ਰਹੇ ਇਹ ਸਾਰਾ ਕੁਝ ਜੇ ਇਹਨਾਂ ਨੂੰ ਉਹ ਡਰੋਨ ਸੱਟਣ ਲਈ ਉਹ ਦਿਨ ਪਤੰਗਾ ਦਾ ਸਹਾਰਾ ਲੈਣਾ ਪਿਆ ਤੇ ਇਹ ਕੀ ਕਰਦਾ ਸੀ ਇਹ ਕਿਉਂ ਉੱਥੇ ਚੁੱਪ ਕਰਕੇ ਬੈਠਿਆ ਚੁੱਪ ਕਰਕੇ ਬੈਣਾ ਮਤਲਬ ਮਿਲੀ ਭੁਗਤ ਸਹਿਮਤੀ ਯਾ ਕਵੇ ਕਿ ਮੈਂ ਪੰਜਾਬ ਦਾ ਇੰਨਾ ਟੋਟਾ ਸ਼ੰਭੂ ਤੋਂ ਅੱਗੇ ਅੱਗੇ ਹਿੱਸਾ ਸਾਰਾ ਦੇਤਾ ਵੀ ਹਰਿਆਣੇ ਨੂੰ ਦੇਤਾ ਕੁਝ ਤਾਂ ਦੱਸੇ ਕਿ ਲਾਅਨ ਆਰਡਰ ਦਾ ਇਹ ਮੁੱਖ ਮੰਤਰੀ ਇਹ ਹੋਮ ਮਿਨਿਸਟਰ ਜਾਂ ਤਾਂ ਇਹਨੇ ਉਹ ਜਗਾ ਦੇਤੀ ਹੈ ਹਰਿਆਣੇ ਨੂੰ ਤੇ ਜੇ ਨਹੀਂ ਦਿੱਤੀ ਤੇ ਕਾਰਵਾਈ ਕਰੇ ਮੇਰੀ ਤਾਂ ਇਹ ਮੰਗ ਹੈ ਜੀ ਔਰ ਇਹਨਾਂ ਪਰਿਵਾਰਾਂ ਨੂੰ ਵੀ ਦੇਖੋ ਮੈਂ ਹਮੇਸ਼ਾ ਇੱਕ ਗੱਲ ਕਹਿੰਦਾ ਜੈ ਜਵਾਨ ਤੇ ਜੈ ਕਿਸਾਨ ਇਹ ਨਾਰਾ ਸਾਰੇ ਲੀਡਰ ਵੀ ਲਾਉਂਦੇ ਰਹੇ ਤੇ ਭਾਈ ਹੁਣ ਦਿਓ ਪੈਰਾ ਫਿਕਸਡ ਮੈਚ ਕੱਢਣ ਲਈ ਤਾਂ ਮਿੰਟ ਲਾ ਰਹੇ ਪਹਿਲਾਂ ਮਾਅਬਜਾ ਅਨਾਉਂਸ ਕਰੋ ਇਹਨਾਂ ਪਰਿਵਾਰਾਂ ਨੂੰ ਕਿਉਂਕਿ ਇਹ ਤਾਂ ਸਤਕਾਰੀ ਆ ਬੰਦਾ ਤਾਂ ਮੋੜ ਨਹੀਂ ਆਉਂਦਾ ਬਣਦਾ ਸਤਕਾਰ ਦਵੋ ਜੋ ਜੈ ਜਵਾਨ ਜੈ ਕਿਸਾਨ ਦਾ ਫਿਰ ਦਿਓ ਕਰੋੜ ਕਰੋੜ ਰੁਪਈਆ ਮੇਰੇ ਤੇ ਸਿੱਧੀ ਗੱਲ ਸਾਰੇ ਦੋਰਾ ਮਾਫਦਾਨ ਨਹੀਂ ਇੱਕ ਪਾਸੇ ਭੋਲੇ ਚਲਾਈ ਜਾ ਰਹੇ ਨੇ ਦੂਜੇ ਪਾਸੇ ਮੀਟਿੰਗਾਂ ਵਾਲੇ ਬੁਲਾਈ ਜਾ ਰਹੇ ਕਿ ਇਹ ਟਾਈਮ ਟਪਾਉਣ ਵਾਲੀ ਜਾਂ ਕਿ ਕੀ ਪਾਲਿਸੀ ਚੱਲਦੀ ਹੈ ਸਰ ਇਹ ਜਿਹੜੀ ਵੀਡੀਓ ਹੈ ਨਾ ਭਗਵੰਤ ਮਾਨ ਇਹਦਾ ਵੀ ਜਵਾਬ ਦੋਵੇ ਹਰਿਆਣਾ ਪੁਲਿਸ ਨੇ ਬੜਾ ਖਤਰਨਾਕ aarop ਲਾਤਾ ਥੋਡੇ ਉਹ ਇਹ ਗੱਲ ਕਹਿ ਰਹੇ ਆ ਕਿ ਇੱਥੋਂ ਅਟੈਕ ਹੋ ਰਿਹਾ ਇੰਨਾਂ ਕੋਲ ਤਾਂ ਵਿਚਾਰਿਆਂ ਕੋਲ ਐਹੀ ਕੁਛ ਨਹੀਂ ਔਰ ਦੇਖੋ ਇਸ ਮੁਲਕ 'ਚ ਥੋੜਾ ਇੱਕ ਵਸਨੀਕ ਉਹ ਆਪਦੀ ਰਾਜਧਾਨੀ ਤੇ ਨਹੀਂ ਜਾ ਸਕਦਾ ਡੈਮੋਕਰੇਟਿਕਲੀ ਲੋਕਤੰਤਰ 'ਚ ਸ਼ਾਂਤਮਈ ਧਰਨਾ ਦੇ ਨਾਤੇ ਜੇਸ ਕਿਸਾਨ ਨੇ ਬਾਰਡਰ ਵੀ ਸੁਰੱਖਿਅਤ ਰੱਖੇ ਤੇ ਜੇਸ ਕਿਸਾਨ ਨੇ ਤੇ ਕਿਰਤ ਮਜ਼ਦੂਰ ਨੇ ਦੇਸ਼ ਨੂੰ ਅੰਨ ਵੀ ਦਿੱਤਾ ਜੇ ਉਹ ਆਪਦੇ ਰਾਜਧਾਨੀ ਨਹੀਂ ਜਾ ਸਕਦਾ ਫਿਰ ਮੈਂ ਸਮਝਦਾ ਭਗਵੰਤ ਮਾਨ ਇਸ ਮੁੱਦੇ ਤੇ ਕਿਸਾਨਾਂ ਦਾ ਤੇ ਖੇਤ ਮਜ਼ਦੂਰਾਂ ਦਾ ਸਾਥ ਨਾ ਦੇਵੇ ਤੇ ਜਿਹੜੇ ਰੋਗਦੇ ਉਹਨਾਂ ਦਾ ਦਵੇ ਤੇ ਸਪਸ਼ਟ ਹੀ ਆ ਭਾਈ ਆਮ ਆਦਮੀ ਪਾਰਟੀ ਇਸ ਮਸਲੇ 'ਚ ਕਿੱਥੇ ਖਲੋਤੀ